ਗੁਰਦੁਆਰਾ ਝਾੜੀ ਸਾਹਿਬ ਦਾ ਇਤਿਹਾਸ ਪਾਕਿਸਤਾਨ ਦੇ ਕਸੂਰ ਫਿਰੋਜ਼ਪੁਰ ਸੜਕ ਉੱਤੇ ਪਿੰਡ ਤਰਗੇ ਹੈ। ਕਾਦੀਵਿੰਡ ਸੜਕ ਤੇ ਪਿੰਡ ਕਾਦੀਵਿੰਡ ਤੋਂ ਅੱਗੇ ਪਿੰਡ ਤਰਗੇ ਆਉਂਦਾ ਹੈ। ਪਿੰਡ ਤਰਗੇ ਦੀ ਥੇਹ ਉੱਤੇ, ਜੋ ਕਾਦੀਵਿੰਡ ਦੇ ਪੂਰਬ ਵੱਲ 1 ਕਿਲੋਮੀਟਰ ਦੀ ਦੂਰੀ ਤੇ ਇਹ ਇਤਿਹਾਸਕ ਗੁਰਦੁਆਰਾ ਹੈ। ਗੁਰੂ ਅਮਰਦਾਸ ਸਾਹਿਬ ਕਸੂਰ ਨੂੰ ਜਾ ਰਹੇ ਸਨ ਅਤੇ ਕਾਦੀਵਿੰਡ ਦੇ ਲੋਕਾਂ ਨੇ ਪ੍ਰੇਮ ਭਗਤ ਪ੍ਰਗਟ ਕੀਤਾ ਤਾਂ ਗੁਰੂ ਜੀ ਬੇਨਤੀ ਮੰਨ ਕੇ ਇੱਥੇ ਠਹਿਰੇ ਸਨ। ਗੁਰਦੁਆਰਾ ਤੀਸਰੀ ਪਾਤਸ਼ਾਹੀ ਝਾੜੀ ਸਾਹਿਬ ਕਰਕੇ ਪ੍ਰਸਿੱਧ ਹੈ। ਨਿੱਕਾ ਜਿਹਾ ਸਥਾਨ ਬਣਿਆ ਹੋਇਆ ਹੈ। ਇੱਥੇ ਪਾਸ ਹੀ ਰੁੱਖ ਸਨ, ਜਿਨ੍ਹਾਂ ਕੋਲ ਗੁਰੂ ਜੀ ਨੇ ਘੋੜੇ ਦੀ ਅਗਾੜੀ ਪਿਛਾੜੀ ਬੰਨ੍ਹੀ ਸੀ। ਇਹ ਰੁੱਖ ਹੁਣ ਤਾਂ ਅਲੋਪ ਹੋ ਚੁੱਕੇ ਹਨ। ਗੁਰਦੁਆਰੇ ਦੇ ਨਾਲ 5 ਏਕੜ ਜ਼ਮੀਨ ਭਾਈ ਸੁਲੱਖਣ ਸਿੰਘ ਕਾਦੀਵਿੰਡ ਅਤੇ ਪਿੰਡ ਵੱਲੋਂ ਲੱਗੀ ਹੋਈ ਹੈ। ਇਹ ਗੁਰਦੁਆਰਾ ਕਸੂਰ ਰੇਲਵੇ ਸਟੇਸ਼ਨ ਤੋਂ ਇਸਾਨ ਕੌਣ 6 ਕਿਲੋਮੀਟਰ ਦੂਰ ਹੈ। ਗੁਰਦੁਆਰੇ ਉੱਪਰ ਕੰਵਲ ਗੁੰਬਦ ਅੱਜ ਵੀ ਦੂਰੋਂ ਨਜ਼ਰ ਆਉਂਦਾ ਹੈ। ਕਦੀ ਵਿਸਾਖੀ ਨੂੰ ਭਾਰੀ ਜੋੜ ਮੇਲਾ ਲੱਗਦਾ ਸੀ।